ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਚੱਕ ਖੀਵਾ ਤੋਂ। ਆਪਣੇ ਨਾਲ ਪਿੰਡ ਦੇ ਲੋਕ ਹੈਗੇ ਆ, ਤੁਹਾਨੂੰ ਦਿਖਾਉਣੇ ਆ ਪਿੰਡ ਦਾ ਜਿਹੜਾ ਛੱਪੜ ਹੈਗਾ, ਉਹਦਾ ਬਿਲਕੁਲ ਓਵਰਫਲੋ ਹੋ ਕੇ ਆਸ-ਪਾਸ ਦੀਆਂ ਫਸਲਾਂ ਡੁਬੋਂਦਾ, ਸੜਕਾਂ ਤੇ ਪਾਣੀ ਖੜਾ ਹੈ, ਜਿੱਥੇ ਕਿ ਸਕੂਲੀ ਬੱਚਿਆਂ ਦਾ ਜਾਣਾ ਬਹੁਤ ਹੀ ਮੁਸ਼ਕਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਪਿੰਡ ਚੱਕ ਖੀਵਾ ਤੋਂ। ਦੇਖ ਸਕਦੇ ਹੋ ਪਿੰਡ ਦੇ ਲੋਕ ਹੈਗੇ ਆਪਣੇ ਨਾਲ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਛੱਪੜ ਦਾ ਜਿਹੜਾ ਹੈਗਾ ਪਾਣੀ ਓਵਰਫਲੋ ਹੋ ਕੇ ਜਾਂਦਾ ਹੈ। ਸੋ ਤਸਵੀਰਾਂ 'ਚ ਦੇਖ ਰਹੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਪਾਣੀ ਭਰਿਆ ਹੈ। ਇੱਥੋਂ ਸਕੂਲੀ ਬੱਚਿਆਂ ਦਾ ਆਉਣਾ ਜਾਣਾ, ਰਾਹਗੀਰਾਂ ਦਾ ਬਹੁਤ ਹੀ ਮੁਸ਼ਕਲ ਹੈ। ਪਿੰਡ ਚੱਕ ਖੀਵੇ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਪਿੰਡ ਦੇ ਲੋਕ ਵੀ ਹੈਗੇ ਆ, ਕਿਸ ਤਰ੍ਹਾਂ ਛੱਪੜ ਦਾ ਪਾਣੀ ਹੈਗਾ। ਕਹਿਣਾ ਚਾਹੋਗੇ ਤੁਹਾਡੇ ਪਿੰਡ ਦੇ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਹ ਜਿਹੜਾ ਛੱਪੜ ਹੈ, ਇਹਨੂੰ ਅਗਾਂਹ ਲਗਾਇਆ ਜਾਏ ਪਲਾਟ ਵਿੱਚ, ਵੀ ਸਾਡੀ ਆਹ ਖੇਤੀ ਹੈਗੀ ਹੈ, ਕਣਕ ਹੈਗੀ ਹੈ, ਨੁਕਸਾਨ ਹੁੰਦਾ ਇਹਦਾ। ਜੀ। ਕੋਈ ਨਹੀਂ ਸਾਡੀ ਸੁਣਾਈ ਕਰਦਾ।
ਜੀ। ਹਲਕਾ ਵਿਧਾਇਕ ਆਏ ਸੀਗੇ ਤੁਹਾਡੇ ਪਿੰਡ, ਗੋਲਡੀ ਕੰਬੋਜ ਜੀ?
ਹਾਂ, ਆਇਆ ਸੀ, ਕਹਿੰਦੇ ਇਹਦਾ ਹੱਲ ਕਰਾਂਗੇ ਅਸੀਂ। ਅਜੇ ਤੱਕ ਤਾਂ ਨਹੀਂ ਹੋਇਆ ਹੱਲ ਇਹਦਾ।
ਜੀ। ਪਿੰਡ ਦੇ ਸਰਪੰਚ ਨੂੰ ਮਿਲੇ ਹੋ?
ਹਾਂਜੀ, ਮਿਲੇ ਉਹਨੂੰ, ਉਹਨੇ ਵੀ ਕਿਹਾ ਇਹਦਾ ਹੱਲ ਕਰਾਂਗੇ ਅਸੀਂ। ਪਰ ਅਜੇ ਤੱਕ ਤਾਂ ਹੱਲ ਨਹੀਂ ਹੋਇਆ, ਪਤਾ ਨਹੀਂ ਹੁਣ ਕਦੋਂ ਹੋਵੇਗਾ। ਸਾਡੀ ਸਾਰੀ ਨੁਕਸਾਨ ਵਾਹੀ ਹੋਈ ਜਾਂਦੀ ਹੈ। ਅਸੀਂ ਕਿੰਨਿਆਂ ਕੁ ਵਾਰੀ ਬੰਨੀਏ ਇਹਨੂੰ, ਕਿੰਨਿਆਂ ਕੁ ਵਾਰੀ ਮਸ਼ੀਨ ਲਿਆ ਕੇ ਬੰਨੀਏ, ਕੋਈ ਹੋਰ ਹੱਲ ਨਹੀਂ ਕਰਦਾ ਇਹਦਾ।
ਕਿਹੜਾ ਪਿੰਡ ਹੈ ਜੀ?
ਚੱਕ ਖੀਵਾ ਸਾਡਾ ਪਿੰਡ ਹੈ।
ਨਾਮ ਕੀ ਹੈ ਜੀ?
ਨਾਮ ਮੇਰਾ ਆਸ਼ਾ ਰਾਣੀ।
ਜਿਹੜਾ ਓਵਰਫਲੋ ਹੋ ਰਿਹਾ ਹੈ, ਪਿੰਡ ਵਾਸੀਆਂ ਦਾ ਕੀ ਕਹਿਣਾ? ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਜੀ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਚੱਕ ਖੀਵੇ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਸਾਰਾ ਪਿੰਡ ਚੱਕ ਖੀਵਾ, ਨੌਜਵਾਨ ਯੂਥ ਕਲੱਬ ਚੱਕ ਖੀਵਾ। ਵੀਰ ਜੀ, ਅਸੀਂ ਅੱਜ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ। ਤੁਹਾਡੇ ਸਾਹਮਣੇ ਹੀ ਤੁਸੀਂ ਵੇਖਿਆ, ਤਸਵੀਰਾਂ ਦਿਖਾਈਆਂ ਵੀ ਪਾਣੀ ਛੱਪੜ ਦਾ ਜੋ ਓਵਰਫਲੋ ਹੋ ਚੁੱਕਾ ਹੈ, ਜਿਹਦੇ ਕਾਰਨ ਸਾਡੇ ਪਿੰਡ ਵਾਲਿਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। ਬੱਚੇ ਵੀ ਸਕੂਲ, ਢਾਣੀਆਂ ਵਿਖਾ ਦੇ ਨੇ ਤੁਹਾਨੂੰ ਕੈਮਰਾਮੈਨ, ਉਹ ਸਾਹਮਣੇ ਢਾਣੀਆਂ ਨੇ ਉੱਧਰ। ਬੱਚੇ ਆਉਂਦੇ ਆ, ਇੱਥੇ ਪਾਣੀ ਖੜ੍ਹ ਜਾਂਦਾ, ਉੱਥੇ ਸਾਰਾ ਸੜਕ ਵੀ ਖਰਾਬ ਹੋਈ ਪਈ। ਪਿਛਲੇ ਦਿਨਾਂ 'ਚ ਹੜ੍ਹ ਵੀ ਆਏ ਸੀ, ਜਿਹਦੇ ਕਾਰਨ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਕਵਰੇਜ ਕੀਤੀ ਸੀ। ਹੜ੍ਹਾਂ ਕਾਰਨ ਕਿੰਨਾ ਇੱਥੇ ਪਾਣੀ ਖੜ੍ਹਾ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਮਾਤਾ ਜੀ ਬੋਲ ਰਹੇ ਵੀ ਇਹਨਾਂ ਦੇ ਕਣਕ ਦਾ ਨੁਕਸਾਨ ਸੀ, ਪਾਣੀ ਟੁੱਟ ਜਾਂਦਾ ਆ। ਕੋਈ ਇੱਥੇ ਇਹਦਾ ਕੋਈ ਓਡੀ ਸਾਹਿਬ, ਐਮਐਲਏ ਸਾਹਿਬ ਵੀ ਆਏ, ਉਹਨਾਂ ਵੀ ਕਿਹਾ ਸੀ ਇਹਦਾ ਛੱਪੜ ਦਾ ਕੋਈ ਹੱਲ ਕਰਾਂਗੇ, ਪਰ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਇਹਦਾ। ਅਸੀਂ ਮੰਗ ਕਰਦੇ ਆ ਵੀ ਇਹਦਾ ਹੱਲ ਹੈ, ਜਾਂ ਤਾਂ ਇਹਦਾ ਛੱਪੜ ਬਦਲ ਕੇ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ, ਜਾਂ ਇਹਦੀ ਕੋਈ ਮੁਰੰਮਤ ਕਰਵਾਈ ਜਾਵੇ, ਜਿਹਦਾ ਕੋਈ ਪੱਕਾ ਹੱਲ ਹੋ ਸਕੇ। ਜੀ। ਦੂਜੀ ਗੱਲ ਇਹ ਹੈ ਜੀ ਵੀ ਇਹਦੇ ਵੱਲ ਸਫਾਈ ਦਾ ਤੁਸੀਂ ਵੇਖ ਲਓ, ਕੈਮਰਾਮੈਨ ਨੂੰ ਕਹਿਣਾ, ਕੈਮਰਾਮੈਨ ਵਿਖਾ ਮਾੜਾ ਜਿਹਾ। ਤੇ ਸਫਾਈ ਵੀ ਹੈਗੀ ਆ, ਕੋਈ ਇਹਦੀ ਸਫਾਈ ਨਹੀਂ ਕੋਈ ਹੋਈ। ਨਰੇਗਾ ਸੈਕਟਰੀ ਹੈਗੇ ਆ, ਨਰੇਗਾ ਕੰਮ ਆਉਂਦਾ ਆ, ਉਹਦੇ ਵਿੱਚ ਵੀ ਕੋਈ ਇਹਦੇ ਬਾਰੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਤੇ ਬਾਕੀ ਸਫਾਈਆਂ ਦਾ ਵੀ ਉਵੇਂ ਹਾਲ ਹੈ, ਸੜਕਾਂ ਟੁੱਟੀ ਜਾਂਦੀਆਂ ਨੇ। ਬਾਕੀ ਲੋਕਾਂ ਤੋਂ ਤੁਸੀਂ ਵਿਚਾਰ ਸੁਣੋ, ਤੁਹਾਨੂੰ ਦੱਸਣਗੇ ਵੀ ਇੱਥੋਂ ਦੇ ਕੀ ਹਾਲਾਤ ਨੇ।
ਵੀਰ ਜੀ, ਹਲਕਾ ਵਿਧਾਇਕ ਐਮਐਲਏ ਗੋਲਡੀ ਕੰਬੋਜ ਜੀ ਕਹਿ ਰਿਹਾ ਪਿੰਡਾਂ ਦਾ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ, ਬਹੁਤ ਫੰਡ ਦਿੱਤੇ ਜਾ ਰਿਹਾ, ਤੁਹਾਡੇ ਪਿੰਡ ਨਹੀਂ ਮਿਲ ਰਿਹਾ ਫੰਡ?
ਵਿਕਾਸ ਜੀ, ਫੰਡ ਦੀ ਗੱਲ ਕਰੀਏ, ਵਿਕਾਸ ਤੁਹਾਡੇ ਸਾਹਮਣੇ ਵੀ ਜੇ ਹੁੰਦਾ ਤੇ ਅਸੀਂ ਬੋਲਣਾ ਥੋੜ੍ਹੀ ਸੀ ਤੁਹਾਡੇ ਕੈਮਰੇ ਅੱਗੇ। ਜੇ ਵਿਕਾਸ ਹੁੰਦਾ ਤਾਂ। ਵਿਕਾਸ ਹੋਇਆ ਹੀ ਨਹੀਂ। ਜਦੋਂ ਆਪਾਂ ਵਿਕਾਸ ਦੀ ਗੱਲ ਹੀ ਨਹੀਂ ਕਰਨੀ ਐਮਐਲਏ ਸਾਹਿਬ ਕੋਲ, ਪਿੰਡ ਵਾਲੇ ਕੋਈ ਗੱਲ ਹੀ ਨਹੀਂ ਕਰਦਾ ਉੱਥੇ ਜਾ ਕੇ।
ਨਹੀਂ, ਤੁਹਾਡੀ ਪੰਚਾਇਤ ਹੈਗੀ ਹੈ, ਸਰਪੰਚ ਸਾਹਿਬ ਹੈਗੇ ਆ।
ਸਰਪੰਚ ਸਾਹਿਬ ਇੱਥੇ ਆਉਂਦੇ ਹੀ ਨਹੀਂ, ਵੇਖੇ ਹੀ ਨਹੀਂ ਅਜੇ ਤੱਕ। ਆਹ ਸਾਰੇ ਇੰਨੇ ਬੰਦੇ ਖੜੇ ਨੇ, ਕੋਈ ਕਿਹਾ ਵੀ ਛੱਪੜ ਕੋਲ ਗੇੜਾ ਮਾਰਨ ਆਏ ਹੋਣ ਜਾਂ ਵੇਖਿਆ ਹੋਵੇ ਕਿਸੇ ਕਿਹਾ? ਨਹੀਂ ਆਏ।
ਆਈ ਨਹੀਂ। ਅਕਸਰ ਪਿੰਡ ਦੇ ਸਰਪੰਚ ਨੇ, ਉਹਨਾਂ ਦਾ ਫਰਜ਼ ਤਾਂ ਬਣਦਾ ਹੈ ਨਾ ਵੀ ਜਨਤਾ ਕਿੱਥੋਂ ਲੰਘ ਰਹੀ ਹੈ, ਕੀ ਕਰ ਰਹੀ ਹੈ, ਵੀ ਪਿੰਡ ਦਾ ਕੀ ਕੁਝ ਹੋ ਰਿਹਾ ਹੈ। ਸੜਕਾਂ ਟੁੱਟੀਆਂ ਪਈਆਂ ਨੇ, ਪਿਛਲੀ ਵਾਰ ਡੋਬੇ 'ਚ ਲੋਕਾਂ ਦੇ ਨੁਕਸਾਨ ਹੋਏ ਨੇ, ਹੁਣ ਫਿਰ ਪਾਣੀ ਕਾਰਨ ਜਿੰਨ ਮਾੜੀ ਮੋਟੀ ਫਸਲ ਹੁਣ ਬੀਜੀ, ਹੁਣ ਇਹਨਾਂ ਛੱਪੜ ਨੇ ਨੁਕਸਾਨ ਕਰ ਦੇਣਾ ਹੈ। ਇਹਦੇ ਬਾਰੇ ਕੋਈ ਧਿਆਨ ਤਾਂ ਦੇਣਾ ਚਾਹੀਦਾ ਨਾ ਉਹਨਾਂ ਨੂੰ।
ਜੀ ਵੀ ਅੱਗੇ ਵੋਟਾਂ ਵੀ ਆ ਰਹੀਆਂ, ਸਿਰਫ 7-8 ਮਹੀਨੇ ਰਹਿ ਗਏ ਚੋਣ ਜਾਬਤੇ ਲੱਗਣ।
ਵੋਟਾਂ ਆ ਗਈਆਂ ਹੁਣ ਲੋਕਾਂ ਦੀ, ਜੇ ਲੋਕਾਂ ਦੇ ਵਿਕਾਸ ਹੋਵੇਗਾ ਤਾਂ ਵੋਟਾਂ ਮਿਲਣਗੀਆਂ, ਜੇ ਵਿਕਾਸ ਨਾ ਹੋਵੇਗਾ ਤਾਂ ਫਿਰ ਵੋਟਾਂ ਕਿੱਥੋਂ ਮਿਲਣਗੀਆਂ?
ਜੀ।
ਹਾਂਜੀ।
ਮੁਆਵਜ਼ੇ ਮਿਲ ਗਏ ਜੀ?
ਮੁਆਵਜ਼ੇ ਅਜੇ ਬਹੁਤ ਬੰਦੇ ਦੇ ਰਹਿੰਦੇ ਆ, ਮਿਲੇ ਹੀ ਨਹੀਂ ਲੋਕਾਂ ਨੂੰ।
ਮੁਆਵਜ਼ੇ ਨਹੀਂ ਮਿਲੇ।
ਪਿਛਲੀ ਵਾਰ ਐਮਐਲਏ ਗੋਲਡੀ ਕੰਬੋਜ ਸਾਹਿਬ ਆਏ ਸੀ ਗਰਾਊਂਡ ਵਿੱਚ, ਉੱਥੇ ਕਹਿੰਦੇ ਵੀ ਅਨਾਉਂਸਮੈਂਟ ਹੋਈ ਸੀ, ਕਹਿੰਦੇ ਵੀ ਆਪਾਂ ਜਿਨ੍ਹਾਂ ਦੇ ਚੈੱਕ ਦੇਣੇ ਆ, ਆਪਾਂ ਜਿਨ੍ਹਾਂ ਦੇ ਡੋਬੇ ਵਾਲੇ, ਜਿਨ੍ਹਾਂ ਦੇ ਤੇ ਹੋਇਆ ਸੀ ਨੁਕਸਾਨ, ਉਹ ਜਦੋਂ ਉੱਥੇ ਗਏ, ਕਈ ਵਿਚਾਰੇ ਆ ਵਿਚਾਰੇ ਵੀਰ ਜੀ ਖੜੇ ਆ, ਇਹਨਾਂ ਦਾ ਨੁਕਸਾਨ ਹੋਇਆ, ਕੋਈ ਇਹਨਾਂ ਨੂੰ ਅਜੇ ਤੱਕ ਮੁਆਵਜ਼ਾ ਮਿਲਿਆ ਹੀ ਨਹੀਂ। 5-4 ਕਿੱਲਿਆਂ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਹੋਰ ਉਹ ਪੈਸੇ ਹੋਇਆ ਹੀ ਨਹੀਂ। ਆਹ ਵਿਚਾਰੇ ਟਾਹਲੀ ਵਾਲੇ ਤੋਂ ਹੈਗਾ ਵੀਰ ਜੀ, ਬੜੇ ਬੰਦਿਆਂ ਦੇ ਇੱਥੇ ਲਾਂਘਾ ਟਾਪਾ ਹੈਗਾ ਹੈ। ਕੋਈ ਇੱਥੇ ਇਸ ਕੋਈ ਮਿੱਟੀ ਅਤੇ ਪੈਚ ਵਰਕ ਆਇਆ ਸੀ 2 ਲੱਖ ਰੁਪਏ ਸੜਕਾਂ ਦਾ, ਐਮਐਲਏ ਸਾਹਿਬ ਗੋਲਡੀ ਕੰਬੋਜ ਵੱਲੋਂ ਦਿੱਤਾ ਗਿਆ ਸੀ। ਉਹਦੇ ਕਈ ਕਹਿੰਦੇ ਪੈਚ ਵਰਕ ਸੜਕਾਂ ਜਿੰਨਾ ਨੁਕਸਾਨ ਹੋਇਆ ਹੜ੍ਹ 'ਚ ਬਣਾਵਾਂਗੇ, ਕੋਈ ਸੜਕ ਨਹੀਂ ਬਣੀ। ਤੁਹਾਡੇ ਸਾਹਮਣੇ ਤੁਸੀਂ ਕੈਮਰਾਮੈਨ ਸਾਹਿਬ ਚੈੱਕ ਕਰ ਸਕਦੇ ਹੋ, ਕੋਈ ਸੜਕ ਨਹੀਂ ਬਣੀ।
ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ, ਪਿੰਡਾਂ ਦੇ ਵਿਕਾਸ ਹੋ ਰਹੇ ਆ।
ਕੋਈ ਵਿਕਾਸ ਨਹੀਂ ਹੋ ਰਿਹਾ ਇੱਥੇ। ਤੁਹਾਡੇ ਸਾਹਮਣੇ ਹੀ ਤੁਸੀਂ ਵਿਖਾਇਆ ਕੈਮਰਾਮੈਨ ਤੇ ਕਿੰਨਾ ਕੁ ਵਿਕਾਸ ਖੜਾ ਸਾਡੇ ਪਿੰਡ ਦਾ। ਆਹ ਰੋੜੀਆਂ ਸਾਡੇ ਕੈਮਰਾਮੈਨ ਵਿਖਾਈ ਨਾਲ ਵਿਖਾ ਦਿੱਤਾ ਕਰਨਾ ਵੀ ਰੋੜੀਆਂ ਨਾਲ ਖੜੀਆਂ ਨੇ ਵਿੱਚ, ਵਿਖਾ ਕੇ ਜਾਣਾ ਸਾਰਾ ਕੁਝ।
ਕੇਹਰ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਚਾਹੁੰਦਾ ਵੀ ਖੇਤਾਂ ਵਾਲਾ ਬੜਾ ਮੁਸ਼ਕਲ ਹੋਇਆ ਪਿਆ ਹੈ। ਸ਼ਾਮ ਸਵੇਰੇ ਐਡੇ ਐਡੇ ਵੱਡੇ ਵੱਡੇ ਪਾਣੀ ਦੇ ਵਿੱਚੋਂ ਲੰਘਣ ਤੋਂ ਬਹੁਤ ਬੱਚੇ ਦੁਖੀ ਹੈਗੇ ਆ।
ਜੀ।
ਅੱਗੇ ਜਾਣ ਤੋਂ ਚਾਰ ਪੰਜ ਢਾਣੀਆਂ ਵੀ ਹੈਗੀਆਂ ਨੇ, ਇਹਨਾਂ ਦਾ ਜਵਾਕ ਜਿਹੜਾ ਸਕੂਲ ਲੇਟ ਨਹੀਂ ਆ ਸਕਦਾ।
ਜੀ।
ਮੀਂਹ ਦਾ ਪਾਣੀ ਵੀ ਇੱਥੇ ਵੱਖੀ ਵੱਖੀ ਜਿੱਡਾ, ਪਿੰਡ ਦਾ ਪਾਣੀ ਵੀ ਇੱਥੇ ਸਾਰਾ। ਕਰੀਬਨ ਵੀ ਕੁੱਲ ਸਰਕਾਰ ਦਾ ਸੜਕ ਦਾ ਪੂਰੀ ਰਿਪੇਅਰ ਕਰ ਹੀ ਰਹੇ।
ਜੀ।
ਅਗਲੀ ਗੱਲ ਹੈ, ਜੇ ਕੋਈ ਗੱਲ ਛੇੜ ਰਹੇ ਤਾਂ ਲੜਾਈ ਸ਼ੁਰੂ ਹੋ ਜਾਂਦੀ ਹੈ। ਕਿਸੇ ਨੂੰ ਨਾ ਲਾਓ, ਅਗਲਾ ਚਾਹ ਪੜੰਬੇ ਪੈਂਦਾ ਹੈ, ਸਾਰੇ ਚੁੱਪ ਕਰ ਜਾਂਦੇ ਆ। ਸਰਕਾਰ ਆਉਂਦੀ, ਉਹ ਨਾਂ ਲੈ ਕੇ ਫਿਰ ਹਟ ਜਾਂਦੀ ਵਾਪਸ।
ਜੀ।
ਇਹਨਾਂ ਚੀਜ਼ਾਂ ਦਾ ਧਿਆਨ ਕਰੇ ਸਰਕਾਰ ਤਾਂ ਹੁੰਦਾ ਹੱਲ, ਨਹੀਂ ਤੇ ਜ਼ਿਮੀਂਦਾਰ ਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ।
ਠੀਕ ਹੈ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜੀ ਛੱਪੜ ਦਾ ਪਾਣੀ ਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਆਪ ਵੀ ਛੱਪੜ ਦਾ ਪਾਣੀ ਓਵਰਫਲੋ ਹੋ ਕੇ ਅਸੀਂ ਇਹ ਸੜਕ ਜਿਹੜੀ ਹੈ ਬਾਰਡਰ ਨੂੰ ਜਾਂਦੀ ਹੈ, ਸਾਡੇ ਘੱਟ ਤੋਂ ਘੱਟ ਵੀ 25 ਤੋਂ 30 ਘਰ ਅੱਗੇ ਅਸੀਂ ਬੈਠੇ ਹਾਂ।
ਜੀ ਜੀ। ਜੀ।
ਤੇ ਪਾਣੀ ਬਹੁਤ ਸਾਨੂੰ ਇਹ ਜਦੋਂ ਇਧਰੋਂ ਓਵਰਫਲੋ ਕੇ ਆਂਦਾ ਪਾਣੀ, ਸਾਡੇ ਬੱਚੇ ਸਕੂਲ ਜਾਂਦੇ ਨੇ, ਬਹੁਤ ਔਖੇ ਲੰਘੀਦਾ, ਆਪ ਵੀ ਬਹੁਤ ਪਰੇਸ਼ਾਨ ਹੈ। ਔਰ ਟਾਹਲੀ ਵਾਲਾ, ਚੱਕ ਖੀਵਾ, ਤੁਣਕਿਆ ਤਿੱਕਣ ਅੱਗੇ ਪੈਲੀਆਂ ਨੇ, ਬਹੁਤ ਲੋਕ ਪਰੇਸ਼ਾਨ ਨੇ।
ਜੀ।
ਤੇ ਇਹਦਾ ਜਿਵੇਂ ਵੀ ਹੋ ਕੇ ਮਸਲਾ ਹੱਲ ਕੀਤਾ ਜਾਵੇ। ਸਰਪੰਚ ਸਾਹਿਬ ਨੂੰ ਵੀ ਅਸੀਂ ਕਈ ਵਾਰ ਕਹਿ ਚੁੱਕੇ ਹਾਂ।
ਜੀ।
ਤੇ ਅਜੇ ਤੱਕ ਤਾਂ ਸਾਡਾ ਕੋਈ ਮਸਲਾ ਹੱਲ ਨਹੀਂ। ਬਹੁਤ ਹੀ ਔਖੇ ਹਾਂ, ਬਹੁਤ ਪਰੇਸ਼ਾਨ ਹੈ।
ਜੀ।
ਸਰਪੰਚ ਸਾਹਿਬ ਨੂੰ ਕਈ ਵਾਰ ਬੋਲ ਚੁੱਕੇ ਹਾਂ, ਕਹਿੰਦੇ ਕਰਵਾ ਦਿਆਂਗੇ ਜੀ, ਕਰਵਾ ਦਿਆਂਗੇ, ਪਰ ਸਾਡਾ ਅਜੇ ਤੱਕ ਮਸਲਾ ਹੱਲ ਕੋਈ ਨਹੀਂ ਹੋ ਜਾ।
ਜੀ, ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਿੰਡ 'ਚ ਥਾਪਰ ਮਾਡਲ ਵੀ ਦਿੱਤੇ ਆ, ਛੱਪੜ ਬਣਾਇਆ ਜਾ ਰਿਹਾ ਜੀ।
ਸਰਕਾਰ ਤਾਂ ਦਾਅਵੇ ਕਰ ਰਹੀ ਹੈ, ਪਰ ਸਾਡੇ ਅਜੇ ਤੱਕ ਨਾ ਸੜਕ ਦਾ ਬਹੁਤ ਬੁਰਾ ਹਾਲ ਹੈ।
ਛੱਪੜ ਦਾ ਪਾਣੀ ਓਵਰਫਲੋ ਕੇ ਇੱਧਰ ਆਉਂਦਾ ਹੈ। ਬਰਸਾਤ ਅਜੇ ਲਾਹੌਰ ਹੁੰਦੀ ਹੈ ਤੇ ਸਾਨੂੰ ਇੱਥੇ ਡਰ ਪਹਿਲਾਂ ਵੀ ਸਾਡਾ ਵੀ ਲੰਘਾ ਟਾਪਾ ਬਹੁਤ ਬੰਦ ਹੋ ਜਾਂਦਾ ਹੈ। ਬੱਚੇ ਸਾਡੇ ਸਕੂਲ ਜਾਣ ਨੂੰ ਬਹੁਤ ਔਖੇ ਨੇ।
ਜੀ ਵੀਰੇ, ਇਸ ਬਾਰਡਰ ਕਿੰਨੀ ਦੂਰ ਹੈ ਤੁਹਾਡੇ?
ਬਾਰਡਰ ਬਸ ਇਹ ਕਿਲੋ 1.5 ਕਿਲੋਮੀਟਰ ਤੇ ਹੈ। ਜੀ। ਹਾਂਜੀ, ਹਾਂਜੀ। ਆਹ ਜਿਹੜਾ ਕਿਲੋਮੀਟਰ ਏਰੀਆ ਪੂਰਾ ਹੈ ਨੀਵਾਂ ਥਾਂ, ਇਹ ਬਰਸਾਤ ਨਾਲ ਵੀ ਭਰ ਜਾਂਦਾ, ਇੱਕ ਛੱਪੜ ਦੇ ਪਾਣੀ ਨਾਲ ਨਹੀਂ।
ਜੀ, ਜੀ।
ਬਰਸਾਤ ਦਾ ਵੀ ਸਾਨੂੰ, ਬਰਸਾਤ 'ਚ ਬਹੁਤ ਪਿੱਛੇ ਹੁੰਦੀ ਤੇ ਸਾਨੂੰ ਪਹਿਲਾਂ ਹੀ ਹੁੰਦਾ ਵੀ ਸਾਡਾ ਰਾਹ ਬੰਦ ਹੋ ਗਿਆ। ਜੀ। ਬਹੁਤ ਔਖੇ ਆ ਇਹ ਸਾਡਾ, ਜਿਵੇਂ ਹੋ ਕੇ ਸਾਡੀ ਉੱਪਰਲੇ ਲੈਵਲ ਤੱਕ ਸਾਡੀ ਵੀਡੀਓ ਤੁਹਾਡੀ ਮਾਧਿਅਮ ਰਾਹੀਂ ਸਾਡੀ ਗੱਲ ਪਹੁੰਚੇ ਤੇ ਸਾਡਾ ਹੱਲ ਹੋਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਕਰਨੇ ਆ, ਜਿਹੜੇ ਸਾਡੇ ਸਮੇਂ-ਸਮੇਂ ਜਨਤਾ ਦੀ ਆਵਾਜ਼ਾਂ ਚੱਕ ਕੇ ਤੁਸੀਂ ਜਨਤਾ ਤੱਕ ਪਹੁੰਚਾਉਂਦੇ ਹੋ। ਹਾਂਜੀ, ਕਹਿਣਾ ਇਹ ਚਾਹੁੰਦੇ ਆ, ਚੱਕ ਖੀਵਾ ਪਿੰਡ ਦੇ ਵਿੱਚ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਆਮ ਆਦਮੀ ਪਾਰਟੀ ਸਰਕਾਰ। ਜੀ। ਕੁਝ ਚਲੋ ਫੰਡ ਪਹਿਲਾਂ ਵੀ ਆ ਚੁੱਕਿਆ, ਕੁਝ ਬਕਾਇਆ ਪਏ ਹੋਏ ਆ ਤੇ ਸਾਡੇ ਪਿੰਡਾਂ ਦੀ ਹਾਲਾਤ ਬਹੁਤ ਮਾੜੀ ਹਾਲਤ ਹੈਗੀ ਹੈ। ਇਹ ਸਾਡੇ ਬਾਰਡਰ ਏਰੀਏ ਨੂੰ ਜਾਂਦਾ ਰਸਤਾ ਇੱਕ, ਅੱਗੇ BSF ਚੌਕੀ ਹੈ। ਕੁਝ ਕੁ ਘਰ ਬੈਠੇ ਆ ਜਿਹੜੇ ਖੇਤਾਂ ਦੇ ਵਿੱਚ ਵਸਨੀਕ ਹੈਗੇ ਆ। ਜੀ। ਉਹਨਾਂ ਦੇ ਬੱਚੇ ਵੀ ਪੜ੍ਹਾਈ ਤੋਂ ਵਾਂਝੇ ਪਏ ਆ। ਜੀ। ਕਾਰਨ ਇਹ ਜਿਹੜਾ ਛੱਪੜ ਦਾ ਪਾਣੀ, ਕੁਛ ਤਾਂ ਛੱਪੜ ਦਾ ਪਾਣੀ ਬਾਹਰ ਨਿਕਲ ਕੇ ਆਉਂਦਾ, ਬਰਸਾਤਾਂ ਦਾ ਪਾਣੀ ਨੀਵੀਂ ਜਗ੍ਹਾ ਹੋਣ ਦੇ ਕਾਰਨ ਜੀ ਇੱਥੇ ਰੁਕਿਆ ਰਹਿੰਦਾ। ਜੀ। ਆਣਾ ਜਾਣਾ ਪ੍ਰਭਾਵਿਤ ਹੋਇਆ ਪਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿੰਨਾ ਪੈਸਾ ਆਉਂਦਾ ਹੈ, ਸਹੀ ਤਰੀਕੇ ਵੰਡ ਕਰਕੇ, ਪੰਚਾਇਤਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਹੀ ਤਰੀਕੇ ਜਿੱਥੇ ਲੱਗਦਾ ਉੱਥੇ ਲਾਇਆ ਜਾਵੇ ਜੀ। ਹਾਂਜੀ।
ਸਰਪੰਚ ਸਾਹਿਬ ਨੂੰ ਮਿਲੇ ਹੋ ਜੀ?
ਮਸਲੇ ਦੇ ਵਿੱਚ ਸਰਪੰਚ ਸਾਹਿਬ ਨੂੰ ਅਸੀਂ ਮਿਲੇ ਤਾਂ ਨਹੀਂ, ਬਾਕੀ ਸਾਡੇ ਉਹ ਵਸਨੀਕ ਹੀ ਹੈਗੇ ਆ, ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਦੇ ਧਿਆਨ ਵਿੱਚ ਹੀ ਹੈ, ਉਹ ਵੀ ਰਸਤੇ ਤੋਂ ਆਉਂਦੇ ਜਾਂਦੇ ਹੀ ਆ। ਜੀ। ਹਾਂ, ਸਾਰੀ ਪੰਚਾਇਤ ਨੂੰ ਪਤਾ ਹੈ, ਸਾਰੀ ਜਨਤਾ ਨੂੰ ਪਤਾ ਹੈ ਵੀ ਇੱਥੇ ਪਾਣੀ ਰੁਕਦਾ, ਛੱਪੜ ਦੀ ਸਮੱਸਿਆ ਹੈਗੀ ਆ ਤੇ ਸਮੇਂ-ਸਮੇਂ ਤੇ ਹੱਲ ਕਰਵਾਉਣਾ। ਅਸੀਂ ਸਰਪੰਚ ਸਾਹਿਬ ਅੱਗੇ ਵੀ ਬੇਨਤੀ ਇਹੀ ਕਰਨਾ ਚਾਹੁੰਦੇ ਹਾਂ। ਜੀ। ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਚੰਦ ਸਿੰਘ ਹੈ ਜੀ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਦੇ ਜਿਹੜਾ ਛੱਪੜ ਦਾ ਮਾਮਲਾ, ਪਿੰਡ ਦੇ ਲੋਕਾਂ ਨੇ ਖਬਰ ਲਾਈ ਸੀਗੀ?
ਪਿੰਡ ਦੇ ਲੋਕਾਂ ਨੇ ਜਿਹੜੀ ਖਬਰ ਲਵਾਈ, ਉਹ ਸੱਚੀ ਲਵਾਈ ਜੀ, ਇਹਦੇ ਝੂਠ ਕੋਈ ਨਹੀਂ ਹੈਗਾ। ਜੀ। ਬਾਕੀ ਸਾਡੇ ਪਿੰਡ ਦਾ ਛੱਪੜ ਹੈਗਾ ਸੀ ਜੀ। ਤੇ ਉਹ ਅਸੀਂ ਕਿਸੇ ਕੋਲ ਜਗ੍ਹਾ ਲੈ ਕੇ ਤੇ ਉਹ ਬਣਾਇਆ ਸੀ। ਜੀ। ਸਾਡੇ ਕੋਲ ਪੰਚਾਇਤ ਦੀ ਉੱਥੇ ਜਗ੍ਹਾ ਨਹੀਂ ਹੈਗੀ। ਜੀ। ਅਸੀਂ ਹੁਣ ਸਾਰੀ ਪੰਚਾਇਤ ਉਸ ਬੰਦੇ ਦੂਸਰੇ ਨਾਲ ਤਾਲਮੇਲ ਕਰ ਰਹੇ ਹਾਂ ਜੀ। ਵੀ ਸਾਨੂੰ ਕੁਛ ਨਾ ਕੁਛ ਜਗ੍ਹਾ ਦਿੱਤੀ ਜਾਵੇ। ਜੀ। ਜਿਵੇਂ ਵੀ ਹੋ ਸਕਦਾ ਹੈ ਤੇ ਅਸੀਂ ਇਹ ਜਲਦੀ ਤੋਂ ਜਲਦੀ ਕਰਾਂਗੇ। ਜੀ। ਕਿਉਂਕਿ ਉਹ ਜਿਹੜਾ ਬੰਦਾ ਹੈਗਾ, ਉਹਦੇ ਨਾਲ ਜਗ੍ਹਾ ਹੈਗੀ ਹੈ। ਜੀ। ਤੇ ਉਹਨੂੰ ਕਹਿੰਦੇ ਆ ਵੀ ਸਾਨੂੰ ਕੋਈ ਕਨਾਲ ਜਗ੍ਹਾ ਦੀ ਦੇ ਦੇਵੇ। ਜੀ। ਤੇ ਸਾਡੇ ਕੋਲ ਨਾਲ ਪੰਚਾਇਤ ਦੀ ਜਗ੍ਹਾ ਪਈ ਹੈ, ਉਹਨੂੰ ਦੇ ਕੇ, ਉਹਦੇ ਨਾਲ ਕਰਕੇ ਵੀ ਉਹ ਸਾਨੂੰ ਦੇ ਦੇਵੇ ਤੇ ਅਸੀਂ ਉਹ ਉੱਧਰ ਉਹਨੂੰ ਛੱਪੜ ਜਿਹੜਾ ਹੈਗਾ, ਉਹਨੂੰ ਚੌੜਾ ਕਰਾਂਗੇ। ਚੌੜਾ ਕਰਨ ਤੋਂ ਬਾਅਦ ਤਾਂ ਹੀ ਕੁਛ ਨਾ ਕੁਛ ਹੱਲ ਹੋ ਸਕਦਾ ਜੀ।
ਜੀ।
ਹਾਂਜੀ।
ਤੁਸੀਂ ਆਪਦੇ ਤੌਰ ਤੇ ਕਟਾਈ ਕਰਾਓਗੇ ਜੀ?
ਹਾਂਜੀ, ਬਿਲਕੁਲ, ਅਸੀਂ ਆਪਦੇ ਪੰਚਾਇਤ ਤੌਰ ਤੇ ਕਰਵਾ ਦਿਆਂਗੇ ਕਟਵਾਈ। ਬਾਕੀ ਅਜੇ ਉਹਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਜੀ। ਉਹ ਬੰਦੇ ਨਾਲ ਗੱਲਬਾਤ ਹੋਈ ਹੈ, ਆਉਣ ਵਾਲੇ ਸਮੇਂ 'ਚ ਉਹਦੇ ਨਾਲ ਫਿਰ ਗੱਲ ਕਰਨੇ ਆ, ਜੇ ਸਾਨੂੰ ਕੁਛ ਜਗ੍ਹਾ ਦਿੰਦਾ ਹੈ ਤੇ ਛੱਪੜ ਚੌੜਾ ਖੁੱਲ੍ਹਾ ਕਰਕੇ ਤੇ ਪਾਣੀ ਜਿਹੜਾ ਵਿੱਚ ਸਮਾ ਜਾਏਗਾ ਤੇ ਜਿਹੜਾ ਕਿ ਨੁਕਸਾਨ ਹੈਗਾ ਹੈ, ਉਹ ਸਾਰੇ ਨੁਕਸਾਨ ਨਾ ਹੋਏਗਾ।
ਹੋਰ ਸਰਪੰਚ ਸਾਹਿਬ, ਕੁਛ ਕਹਿਣਾ ਚਾਹੁੰਦੇ?
ਬਸ ਜੀ, ਇਹੀ ਹੈ। ਬਾਕੀ ਜੋ ਵੀ ਮਤਲਬ ਕਿ ਛੱਪੜ ਹੈਗਾ, ਇਹਦਾ ਮਸਲਾ ਹੈਗਾ, ਇਹ ਅਸੀਂ ਕਰਨ ਨੂੰ ਤਿਆਰ ਹੈ।
ਜਾਇਜ਼ ਮੰਗ ਹੈ ਲੋਕਾਂ ਦੀ?
ਲੋਕਾਂ ਦੀ ਮੰਗ ਜਾਇਜ਼ ਹੈ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈਗੀ, ਪਰ ਕੀ ਕਰੀਏ ਹੁਣ, ਸਾਡੇ ਕੋਲ ਕੋਈ ਹੋਰ ਜਗ੍ਹਾ ਹੈ ਨਹੀਂ, ਅਵੇਲੇਬਲ ਹੈ ਨਹੀਂ ਜਿੱਥੇ ਕਿ ਅਸੀਂ ਛੱਪੜ ਖੁੱਲ੍ਹਾ ਕਰ ਲਈਏ। ਬਾਕੀ ਮੈਂ ਇੱਕ ਸਾਰੇ ਪਿੰਡ ਨੂੰ ਤੇ ਸਾਰੇ ਪਿੰਡ ਵਾਸੀਆਂ ਨੂੰ ਇਹ ਕਹਿਣਾ ਚਾਹਨਾ ਵੀ ਜਿੰਨਾ ਵੀ ਪਾਣੀ ਦੀ ਲੋੜ ਹੈ, ਓਨਾ ਕੁ ਪਾਣੀ ਵਰਤਿਆ ਜਾਵੇ। ਜਿਹੜਾ ਇਹ ਜ਼ਿਆਦਾ ਪਾਣੀ ਜਿਹੜਾ ਹੈਗਾ, ਮੋਟਰਾਂ ਆਮ ਦਿਨ ਰਾਤ ਹੀ ਚੱਲੀਆਂ ਰਹਿੰਦੀਆਂ ਨੇ, ਉਹਨਾਂ ਨੂੰ ਪਲੀਜ਼ ਮੇਰੇ ਵੱਲੋਂ ਬੇਨਤੀ ਹੈ, ਹੱਥ ਜੋੜ ਕੇ ਮਿੰਨਤ ਕਰਨੀ ਚਾਹਨਾ ਵੀ ਉਹ ਬੰਦ ਕਰਨ ਤੇ ਜਿਹੜਾ ਇਹ ਪਾਣੀ ਜਿਹੜਾ ਹੈਗਾ ਉਹ ਉੱਥੇ ਸਮਾ ਸਕੇ, ਕਿਸੇ ਦਾ ਨੁਕਸਾਨ ਨਾ ਹੋਵੇ। ਓਕੇ ਜੀ।